ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵੀਡੀਓ 'ਚ ਅਸੀਂ ਗੱਲ ਕਰਾਂਗੇ ਪੱਥਰ ਚੱਟ ਦੇ 11 ਇਹੋ ਜਿਹੇ ਫਾਇਦੇ ਜਿਨ੍ਹਾਂ ਦਾ ਸਾਨੂੰ ਕਿਸੇ ਵੀ ਸਰੀਰਕ ਪ੍ਰੋਬਲਮ ਦੇ ਵਿੱਚ ਬਹੁਤ ਫਾਇਦਾ ਮਿਲਦਾ ਹੈ। ਪੱਥਰ ਚੱਟ ਹਮੇਸ਼ਾ ਤੋਂ ਹੀ ਜ਼ਖਮਾਂ ਦੇ ਇਲਾਜ ਦੇ ਲਈ ਵਰਤਿਆ ਜਾਂਦਾ ਰਿਹਾ ਹੈ। ਪੱਥਰ ਚੱਟ ਦੇ ਪੱਤਿਆਂ ਦੇ ਵਿੱਚ ਜ਼ਖਮਾਂ ਨੂੰ ਭਰਨ ਦੀ ਇੱਕ ਬਹੁਤ ਹੀ ਵਿਸ਼ੇਸ਼ਤਾ ਹੁੰਦੀ ਹੈ। ਦੂਸਰਾ ਇਹਦਾ ਜਿਹੜਾ ਫਾਇਦਾ ਹੈ, ਉਹ ਹੈ ਮਹਿਲਾਵਾਂ ਨੂੰ, ਫੀਮੇਲਸ ਨੂੰ ਜੋ ਯੂਰਿਨ ਦੇ ਸੰਬੰਧੀ ਕਈ ਰੋਗ ਨੇ, ਕਈ ਤਰ੍ਹਾਂ ਦੇ ਇਨਫੈਕਸ਼ਨਸ ਹੋ ਜਾਂਦੇ ਆ, ਉਹਨਾਂ ਨੂੰ ਦੂਰ ਕਰਨ ਦੇ ਲਈ ਅਸੀਂ ਪੱਥਰ ਚੱਟ ਦਾ ਇੱਕ ਕਾਵਾ ਤਿਆਰ ਕਰ ਸਕਦੇ ਹਾਂ। ਉਹਦੇ ਵਿੱਚ ਇੱਕ ਪੱਤੇ ਨੂੰ ਕਾੜਿਆ ਜਾਂਦਾ ਹੈ ਤੇ ਉਹਦੇ ਵਿੱਚ 2 ਗ੍ਰਾਮ ਸ਼ਹਿਦ ਮਿਲਾ ਕੇ ਜੇ ਉਹਨੂੰ ਖਾਧਾ ਜਾਏ ਤਾਂ ਕੁਝ ਦਿਨਾਂ ਦੇ ਵਿੱਚ ਹੀ ਕਈ ਤਰ੍ਹਾਂ ਦੀ ਇਨਫੈਕਸ਼ਨਸ ਤੋਂ ਆਰਾਮ ਮਿਲਦਾ ਹੈ। ਤੀਜਾ ਇਹਦਾ ਬਹੁਤ ਹੀ ਵਧੀਆ ਫਾਇਦਾ ਹੈ ਫੋੜੇ ਫਿੰਸੀਆਂ ਦੇ ਲਈ। ਜੇਕਰ ਤੁਹਾਡੇ ਸਰੀਰ ਦੇ ਉੱਤੇ ਕਿਸੇ ਤਰ੍ਹਾਂ ਦੇ ਫੋੜੇ ਜਾਂ ਫਿੰਸੀਆਂ ਹੁੰਦੇ ਹਨ ਤਾਂ ਤੁਸੀਂ ਪੱਥਰ ਚੱਟ ਨੂੰ ਰਗੜ ਕੇ ਉਹਦੀ ਇੱਕ ਮੱਲਮ ਬਣਾ ਲਓ ਤੇ ਉਹ ਮੱਲਮ ਉਹ ਫੋੜੇ ਫਿੰਸੀਆਂ ਦੇ ਉੱਤੇ ਦਿਨ ਦੇ ਵਿੱਚ 2 ਜਾਂ 3 ਵਾਰ ਲਗਾਓਗੇ ਨਾ, ਤਾਂ ਥੋੜੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਫੋੜੇ ਫਿੰਸੀਆਂ ਤੋਂ ਰਾਹਤ ਮਿਲੇਗੀ। ਚੌਥਾ ਫਾਇਦਾ ਇਹ ਰਹੇਗਾ ਕਿ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਸਿਰਦਰਦ ਦੀ ਸ਼ਿਕਾਇਤ ਹੈ ਤਾਂ ਤੁਸੀਂ ਪੱਤਿਆਂ ਨੂੰ ਇਹਦੇ ਪੀਸ ਕੇ ਇੱਕ ਪੇਸਟ ਤਿਆਰ ਕਰ ਲਓ ਤੇ ਉਹ ਪੇਸਟ ਨੂੰ ਆਪਣੇ ਮੱਥੇ ਦੇ ਉੱਤੇ ਜਿੰਨੀ ਵਾਰ ਵੀ ਇਹ ਪ੍ਰੋਬਲਮ ਆਉਂਦੀ ਹੈ ਤਾਂ ਲਗਾਓਗੇ ਤਾਂ ਤੁਹਾਨੂੰ ਸਿਰ ਦਰਦ ਤੋਂ ਰਾਹਤ ਮਿਲੇਗੀ। ਤੇ ਪੱਥਰ ਚੱਟ ਦਾ ਇੱਕ ਹੋਰ ਵੀ ਬਹੁਤ ਵਧੀਆ ਫਾਇਦਾ ਹੈ ਅੱਖਾਂ ਦੇ ਲਈ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦਾ ਅੱਖਾਂ ਦੇ ਵਿੱਚ ਦਰਦ ਰਹਿੰਦਾ ਹੈ ਤਾਂ ਤੁਸੀਂ ਇਹਦਾ ਪੱਥਰ ਚੱਟ ਦੇ ਪੱਤਿਆਂ ਦਾ ਜੂਸ ਕੱਢੋ। ਉਹ ਜੂਸ ਤਿਆਰ ਕਰਨ ਤੋਂ ਬਾਅਦ ਉਹ ਆਪਣੀਆਂ ਅੱਖਾਂ ਦੇ ਆਲੇ ਦੁਆਲੇ ਲੱਗਿਆ ਰਹਿਣ ਦਿਓ ਕੁਝ ਟਾਈਮ ਦੇ ਲਈ ਜਾਂ ਕਾਟਨ ਦੇ ਨਾਲ ਤੁਸੀਂ ਲਗਾ ਲਓ ਤੇ ਤੁਸੀਂ ਦੇਖੋਗੇ ਕਿ ਤੁਹਾਨੂੰ ਅੱਖਾਂ ਦੇ ਦਰਦ ਤੋਂ ਥੋੜੇ ਸਮੇਂ ਦੇ ਵਿੱਚ ਹੀ ਰਾਹਤ ਮਿਲੇਗੀ। ਪੱਥਰ ਚੱਟ ਦੇ ਪੱਤਿਆਂ ਦੇ ਵਿੱਚ ਐਂਟੀ ਬੈਕਟੀਰੀਅਲ ਤੇ ਐਂਟੀਵਾਇਰਲ ਗੁਣ ਹੁੰਦੇ ਹਨ, ਜਿਹਦੇ ਕਰਕੇ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਮੂੰਹ ਦੀ ਬਦਬੂ ਜਾਂ ਕਿਸੇ ਤਰ੍ਹਾਂ ਦਾ ਕੀੜਾ ਮਕੌੜਾ ਲੱਗਿਆ ਹੋਇਆ ਤੁਹਾਡੇ ਕਿਸੇ ਦੰਦ ਨੂੰ, ਇਸ ਕਰਕੇ ਪੱਥਰ ਚੱਟ ਨੂੰ ਪ੍ਰਾਚੀਨ ਸਮੇਂ ਤੋਂ ਹੀ ਦੰਦਾਂ ਦੇ ਇਲਾਜ ਲਈ ਵੀ ਬਹੁਤ ਜ਼ਿਆਦਾ ਵਰਤਿਆ ਜਾਂਦਾ ਸੀ। ਤੇ ਇੱਕ ਬਹੁਤ ਹੋਰ ਇੰਪੋਰਟੈਂਟ ਚੀਜ਼ ਹਾਈ ਬਲੱਡ ਪ੍ਰੈਸ਼ਰ ਵਾਲੇ ਲੋਕਾਂ ਦੇ ਲਈ, ਜਿਨ੍ਹਾਂ ਦਾ ਵੀ ਬੀਪੀ ਬਹੁਤ ਅਪ ਰਹਿੰਦਾ ਹੈ, ਤੇ ਇਹ ਪੱਥਰ ਚੱਟ ਦੇ ਪੱਤਿਆਂ ਦਾ ਜੂਸ ਹੈ ਜਿਹੜਾ, ਇਹ ਤੁਹਾਡੇ ਬਲੱਡ ਪ੍ਰੈਸ਼ਰ ਨੂੰ ਬਹੁਤ ਲੋ ਕਰਦਾ। ਬਜਾਏ ਕਿ ਆਪਾਂ ਬੀਪੀ ਦੀਆਂ ਗੋਲੀਆਂ ਖਾਈਏ, ਇਸ ਦੇ ਜੂਸ ਨੂੰ ਵਰਤ ਕੇ ਅਸੀਂ ਆਪਣਾ ਬੀਪੀ ਕੰਟਰੋਲ ਕਰ ਸਕਦੇ ਹਾਂ। ਇਸ ਦੇ ਪੱਤਿਆਂ ਦਾ ਰਸ 2-3 ਵਾਰ ਦਿਨ ਦੇ ਵਿੱਚ ਪੀਣ ਨਾਲ ਹੀ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡਾ ਬਲੱਡ ਪ੍ਰੈਸ਼ਰ ਜਿਹੜਾ ਕੰਟਰੋਲ ਦੇ ਵਿੱਚ ਆ ਰਿਹਾ ਹੈ।
ਆਯੁਰਵੇਦਾ ਇਹ ਵੀ ਕਹਿੰਦਾ ਹੈ ਕਿ ਜੇ ਤੁਹਾਨੂੰ ਕਿਡਨੀ ਸੰਬੰਧੀ ਕੋਈ ਪ੍ਰੋਬਲਮਸ ਨੇ ਜਾਂ ਕਿਡਨੀ ਦੇ ਵਿੱਚ ਪੱਥਰੀ ਹੈ, ਤਾਂ ਪੱਥਰੀ ਨੂੰ ਖੋਰਨ ਦੇ ਲਈ ਵੀ ਪੱਥਰ ਚੱਟ ਯੂਜ਼ ਕੀਤਾ ਜਾਂਦਾ, ਕਿਉਂਕਿ ਇਹਦਾ ਨਾਮ ਹੀ ਤੁਸੀਂ ਜਿਵੇਂ ਕਹਿ ਸਕਦੇ ਹੋ ਕਿ ਪੱਥਰ ਚੱਟ, ਇਹ ਇਹਦੇ ਤੋਂ ਹੀ ਪਿਆ ਹੋਇਆ। ਤੇ ਆਯੁਰਵੇਦਾ ਦੇ ਵਿੱਚ ਇਹਨਾਂ ਪੱਤਿਆਂ ਦੇ ਰਸ ਨੂੰ ਬਹੁਤ ਸਮੇਂ ਤੋਂ ਯੂਜ਼ ਕੀਤਾ ਜਾ ਰਿਹਾ ਹੈ ਕਿਸੇ ਵੀ ਬਾਥਰੂਮ ਸੰਬੰਧੀ ਬਿਮਾਰੀਆਂ ਨੂੰ ਰੋਕਣ ਦੇ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਪੱਥਰੀ ਦੀ ਸਮੱਸਿਆ ਦੇ ਲਈ। ਪੱਥਰ ਚੱਟ ਦੇ ਪੱਤਿਆਂ ਦਾ ਕਾੜਾ ਬਣਾਓ, ਉਹਦੇ ਵਿੱਚ ਥੋੜਾ ਜਿਹਾ ਸ਼ਹਿਦ ਮਿਲਾਓ ਤੇ ਥੋੜਾ ਜਿਹਾ ਸ਼ਿਲਾਜੀਤ ਮਿਲਾਓ। ਉਹ ਮਿਲਾਉਣ ਤੋਂ ਬਾਅਦ ਜਦੋਂ ਤੁਸੀਂ ਇਹਦਾ ਸੇਵਨ ਕਰੋਗੇ ਤੇ ਤੁਸੀਂ ਦੇਖੋਗੇ ਕਿ ਪੱਥਰੀ ਦੀ ਜਿਹੜੀ ਸਮੱਸਿਆ ਹੈ ਕਿਡਨੀ ਦੇ ਵਿੱਚ, ਉਸ ਤੋਂ ਤੁਹਾਨੂੰ ਕਾਫੀ ਰਾਹਤ ਮਿਲੇਗੀ। ਪੱਥਰ ਚੱਟ ਦੇ ਜੂਸ ਦੇ ਵਿੱਚ ਜੀਰਾ ਤੇ ਘਿਓ ਮਿਲਾ ਕੇ ਖਾਣ ਦੇ ਨਾਲ ਡਾਇਰੀਆ ਦੀ ਸਮੱਸਿਆ ਤੋਂ ਵੀ ਰਾਹਤ ਮਿਲਦੀ ਹੈ। ਡਾਇਰੀਆ, ਜਿਹਨੂੰ ਲੂਜ਼ ਮੋਸ਼ਨਸ ਲੱਗੇ ਨੇ, ਉਹਦੇ ਵਿੱਚ ਵੀ ਇਹ ਬਹੁਤ ਹੈਲਪਫੁਲ ਹੁੰਦਾ। ਪਰ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕੋਈ ਵੀ ਨੁਸਖਾ ਬਿਨਾਂ ਡਾਕਟਰੀ ਸਲਾਹ ਤੋਂ ਨਹੀਂ ਵਰਤਿਆ ਜਾਣਾ ਚਾਹੀਦਾ, ਤਾਂ ਬਹੁਤ ਪ੍ਰੀਕਾਸ਼ਨਸ ਨੇ ਜਿਹਦੇ ਵਿੱਚ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ। ਜੇ ਤੁਸੀਂ ਪ੍ਰੈਗਨੈਂਟ ਹੋ ਜਾਂ ਤੁਸੀਂ ਬ੍ਰੈਸਟ ਫੀਡਿੰਗ ਮਦਰ ਹੋ, ਤਾਂ ਪਲੀਜ਼ ਇਹਦਾ ਜਿਹੜਾ ਸੇਵਨ ਹੈ ਉਹ ਤੁਸੀਂ ਅਜੇ ਨਾ ਕਰੋ ਜਾਂ ਕਿਸੇ ਡਾਕਟਰ ਦੀ ਸਲਾਹ ਜ਼ਰੂਰ ਲੈ ਲਓ। ਤੇ ਤੀਸਰੀ ਚੀਜ਼ ਇਹ ਹੈ ਕਿ ਕਿਸੇ ਵੀ ਚੀਜ਼ ਦੀ ਬਹੁਤ ਜ਼ਿਆਦਾ ਮਾਤਰਾ ਉਹ ਸਰੀਰ ਦੇ ਲਈ ਚੰਗੀ ਨਹੀਂ ਹੁੰਦੀ, ਚਾਹੇ ਕੋਈ ਵਿਟਾਮਿਨ ਹੈ, ਚਾਹੇ ਕੋਈ ਮਿਨਰਲ ਹੈ। ਉਹ ਸੇਮ ਉਸੇ ਤਰ੍ਹਾਂ ਹੀ ਪੱਥਰ ਚੱਟ ਦੀ ਵੀ ਜਿਹੜੀ ਜ਼ਿਆਦਾ ਸੇਵਨ ਹੈ ਉਹ ਨੁਕਸਾਨ ਕਰਦਾ ਹੈ ਬਾਡੀ ਨੂੰ। ਤੇ ਇੱਕ ਗੱਲ ਪਲੀਜ਼ ਨੋਟ ਕਰਿਓ ਕਿ ਇਹ ਸਾਰੇ ਜਿਹੜੇ ਪੁਆਇੰਟਸ ਹੈ, ਇਹ ਕਿਸੇ ਡਾਕਟਰੀ ਸਲਾਹ ਦੀ ਤਰ੍ਹਾਂ ਨਹੀਂ ਆਪਾਂ ਦੇ ਰਹੇ, ਇਹ ਸਿਰਫ ਇੱਕ ਘਰੇਲੂ ਨੁਸਖੇ ਨੇ ਜਿਹੜੇ ਆਪਾਂ ਛੋਟੇ-ਛੋਟੇ ਯੂਜ਼ ਕਰ ਸਕਦੇ ਹਾਂ ਕੋਈ ਛੋਟੀਆਂ-ਛੋਟੀਆਂ ਪ੍ਰੋਬਲਮਸ ਨੂੰ ਦੂਰ ਕਰਨ ਦੇ ਲਈ। ਕੋਈ ਮੇਜਰ ਸਮੱਸਿਆ ਦੇ ਲਈ ਇਹੋ ਜਿਹੀਆਂ ਚੀਜ਼ਾਂ ਆਪਾਂ ਨਹੀਂ ਵਰਤ ਸਕਦੇ। ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਤੇ ਕਿਸੇ ਹੋਰ ਵੀਡੀਓ 'ਚ ਤੁਹਾਡੇ ਲਈ ਬਹੁਤ ਹੀ ਇੰਟਰਸਟਿੰਗ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਦੁਬਾਰਾ ਲੈ ਕੇ ਤੁਹਾਡੇ ਸਾਹਮਣੇ ਆਵਾਂਗੀ। ਫਿਲਹਾਲ ਲਈ ਇੰਨਾ ਹੀ।